ਵੱਖ-ਵੱਖ ਜਗਤ ਦੇ ਪਰਦੇ ਦੇ ਹੈਗੇ ਨੇ ਸਿਸਟਮ ਸਪਰੇਸ਼ਨ ਚਲਾ ਰਹੇ ਜਿਹਦੇ ਵਿੱਚ ਕੈਸੋ ਤੋਂ ਕਰ ਰਹੇ ਆ ਨਾਲ ਜਿਹੜੇ ਸਪੈਸ਼ਲ ਨਾਕਾ ਬੰਦੇ ਰਹੇ ਸਪੈਸ਼ਲ ਚੈੱਕ ਸਾਡੇ ਵੱਲੋਂ ਕੀਤੀ ਜਾਂਦੀ ਹੈ ਇਸੇ ਲੜੀ ਵਿੱਚ ਕੰਮ ਸਰਵਲੈਂਸ ਖਾਣੇ ਦੀ ਨਹੀਂ ਇੱਕ ਕਦਮ ਅੱਗੇ ਚੁੱਕ ਰਿਹਾ ਹੈ ਜਿਸਦੇ ਵਿੱਚ ਇੱਕ ਉਹਨੂੰ ਨਾਮ ਦਾ ਨਸ਼ਾ ਹੈ ਉਹਨੂੰ ਗੱਜਲ ਜੋ ਕਿ ਸੁਰਖੀ ਰੋਡ ਕਨਾਲ ਰੋਡ ਦੇ ਖਾਣੇ ਤੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਕਿ ਪੱਗ ਰੋਡ ਦੇ ਉੱਪਰ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੇ ਕੋਲਸ ਪਾਰਟੀ ਤੇ ਜਿੱਦਣੇ ਰੋਕਿਆ ਇਹਨੂੰ ਚੈੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਦਗੰਦ ਕੀਤੇ ਜਿਹਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ ਪੰਜ ਜਿੰਦਾ ਕਾਰਤੂਸ 34 ਦੇ ਜਿਹੜੇ ਹੈਗੇ ਨੇ ਉਹ ਬਰਾਬਰ ਹੋਏ ਇਸ ਬਰਾਮਦਗੀ ਤੋਂ ਬਾਅਦ ਜਿਹਦੇ ਉੱਪਰ ਜਿਹੜਾ ਮੁਕਤਵਾ 171 ਨੰਬਰ ਅੰਡਰ ਸੈਕਸ਼ਨ 25 ਆਬਜੈਕਟ ਦਾਦਾ ਸਿਵਲ ਲਾਇਨ ਦੇ ਵਿੱਚ ਦਰਜਾ ਰਜਿਸਟਰ ਕੀਤਾ ਗਿਆ ਮੁਕਤਵਾ ਦਰਜ ਕਰਕੇ ਜਿਹੜੀ ਕੀ ਪੱਤਰ ਮੁਕਤਵੇ ਦੇ ਜਾਰੀ ਹੈ ਜਿਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਹਨ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਖਪੀ ਰੋਡ ਦੇ ਉੱਪਰ ਰਹਿੰਦਾ ਹੈ ਤੇ ਇਹਦੇ ਜਿਹੜੇ ਪਿਓ ਹੈ ਖਬਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਕਿਸੇ ਨਿਕਮਤਵੇਂ ਦੇ ਵਿੱਚ ਗਿਆ ਸੀ ਜੇਲ੍ਹ ਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਇਹਦੀ ਮੁਲਾਕਾਤ ਹੋਈ ਜੋਸ਼ ਨੇ ਇੱਕ ਨਿੱਪ ਨੇਮ ਸਾਨੂੰ ਦੱਸਿਆ ਹੈ ਜਿਹਦੇ ਬਾਰੇ ਸਾਡੇ ਕੋਲ ਕਦੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸਨੇ ਇਹਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਉਹ ਬਾਹਰ ਜਾਏਗਾ ਸਾਡਾ ਕੋਈ ਸਮਾਨ ਹੈਗਾ ਉਹ ਜਿਹੜਾ ਸਮਾਨ ਉਹ ਮੱਧ ਪ੍ਰਦੇਸ਼ ਵਿੱਚੋਂ ਲੈ ਕੇ ਆਉਣਾ ਹੈ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚਲਾ ਜਾਂਦਾ ਹੈ ਇੱਥੋਂ ਟ੍ਰੇਨ ਪਕੜ ਕੇ ਪਟੰਨਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਹੈ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਨੇੜੇ ਹੈਗੇ ਸਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨ ਸਾਈਡ ਜਿਹੜੇ ਵਾਪਸ ਪਟੰਨਾ ਉਤਰਦਾ ਤੇ ਉਤਰ ਕੇ ਫਿਰ ਇਹ ਫਾਈਨਲ ਰਸਤੇ ਰਹੀ ਜਾ ਰਿਹਾ ਸੀ ਫਿਰ ਉਹ ਵਾਪਸ ਤਾਂ ਜਦੋਂ ਭਾਗੂ ਰੋਡ ਨੰਬਰ ਰੋਡ ਦੇ ਉੱਪਰ ਪਹੁੰਚਿਆ ਤਾਂ थाना ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਤੇ ਜਿਹਦੇ ਕੋਲ ਜਿਹੜੀ ਬੇਸ਼ੱਕ ਦੇ ਵਿੱਚੋਂ ਜ ਜਿਹਦੇ ਵਿੱਚ ਮਕਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ ਪੰਜ ਦੇਸੀ ਪਿਸਤੌਲ ਜਿਹਦੇ ਵਿੱਚ ਚਾਰ 32 ਬੋਲ ਦੇ ਇੱਕ 30 ਬੋਲ ਦਾ ਤੇ 11 ਜਿੰਦਾ ਕਾਰਤੂਸ ਬਰੰਦ ਕੀਤੇ ਗਏ ਨੇ ਜਿਹਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਲ ਦੇ ਆ ਤੇ 5 ਜਿਹੜੇ ਜਿੰਦਾ ਕਾਰਤੂਸ 34 ਦੇ ਹੈਗੇ ਆ ਫਰਦਰ ਜਿਹੜੀ ਹੈਗੀ ਹੈ ਸਾਡੇ ਕੋਲੋਂ ਮੁਕਤਮਾ ਦਰਜ ਕਰਕੇ ਸਿਮਾ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਲ ਵਾਸਤੇ ਯੂਜ਼ ਕਰਨੇ ਸੀ ਇਹ ਜਾਂ ਕਿਸੇ ਵਾਰਦਾਤ ਵਾਸਤੇ ਵਰਤਨੇ ਸੀਗੇ ਜਾਂ ਕਿਸੇ ਨੂੰ ਅਕੇ ਵਿੱਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਜਿਹੜੀ ਮੁਸ਼ਕਲ ਸਾਡੇ ਕੋਲੋਂ ਪਿੱਤੀ ਜਾਵੇ ਕਿਸੇ ਗੈਂਗਰ ਦੇ ਅਜਿਹੜਾ ਪ੍ਰੀ ਲਿਬ੍ਰੀਟੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇਹਦੇ ਹੁਣ ਦੋ ਮੁਕਦਮੇ ਦਰਜ ਨੇ ਇੱਕ ਮੁਕਦਮਾ ਪਿੱਛੇ ਜਿਹੇ ਇਹਦੇ ਤੇ ਸਨੈਚਿੰਗ ਦਾ ਕਾਰਜ ਹੋਇਆ ਸੀ ਖਾਲਾ ਖਨਾਲ ਕੌਣੀ ਦੇ ਵਿੱਚ ਇੱਕ ਪੀਜਾ ਵਾਲੇ ਤੋਂ ਜਿਹੜੇ ਇਹਨਾਂ ਨੇ ਇਹ ਕੁਝ ਪੈਸੇ ਦੀ ਖੋਹ ਕੀਤੀ ਸੀਗੀ ਉਸ ਸੰਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਖਾਲਾ ਖਨਾਲ ਕੌਣੀ ਦੇ ਵਿੱਚ ਅਸਪਤ ਅਫਾਇਰ ਦੇ ਵਿੱਚ ਜਦੋਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਪਹਿਲੇ ਜਿਹੜੇ ਬੰਦੇ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਤੋਂ ਉਸਦੇ ਨਾਲ ਇਹ ਸਟਾਕਾ ਹੋਇਆ ਤਾਂ ਉਸਨੇ ਇਹਦੇ ਨਾਲ ਲਬਰ ਸ਼ੇਅਰ ਕੀਤਾ ਸੀਗਾ ਉਸਨੇ ਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉਹ ਤੋਂ ਲੈ ਕੇ ਆਉਣਾ ਹੈ ਅਗੇ ਫਿਰਦਰ ਜਿਹੜਾ ਹੈਗਾ ਇਹਨਾਂ ਪੈਸੇ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਜੇ ਜਿਹੜੇ ਰਿਪੋਰਟ ਸੀਗੇ ਜਿਹੋ ਉਹ ਤੇ ਕੈਨ ਦੇ ਉੱਪਰ ਹੀ ਲੈ ਕੇ ਆਏ ਸੀਗਾ ਉਹ ਸਾਡੀ ਤਰਤੀਸ਼ ਦੇ ਵਿੱਚ ਆ ਚੁੱਕਾ ਹੈ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਹੈ ਸਾਡੇ ਕੋਲ ਪੁੱਗੀ ਜਾ ਰਹੀ ਹੈ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਬਾਰੇ ਵੀ ਸਾਨੂੰ ਇਨਪੁਟਸ ਮਿਲੇ ਨੇ ਅਸੀਂ ਉਸ ਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਬਣਾਉਣ ਤੇ ਲਿਆ ਕੇ ਉਹਦੇ ਸਬਾਬ ਜਿਹੜੀ ਕੰਮ ਕਰ ਲਈ ਕਰਦੇ ਨੇ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਰਤੀਸ਼ ਕਰ ਰਹੇ ਹਾਂ ਕਿਉਂਕਿ ਉਹ ਬੰਦਾ ਜਿਹੜਾ ਹੈਗਾ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਰਤੀਸ਼ ਕਰਦੇ ਹਾਂ ਕੁਣ ਫਾਈਂਡ ਆਊਟ ਕਰਨੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਸਾਫ ਖੂਬ ਡਿਸਟ੍ਰਿਬਿਊਟ ਜਿਹਾ ਹੈਗਾ ਗੈਂਗਰਲ ਹੋ ਸਕਦੇ ਹੈ ਇਸੇ ਤੋਂ ਤੁਸੀਂ ਜਾਂਚ ਕੀਤੀ ਹੈ ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਕੋਈ ਤੇ ਕਿਸੇ ਗੈਂਗਰਲ ਨਾਲ ਸੰਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ ਜਦੋਂ ਉਹਦੀ ਆਈਡੈਂਟੀਫਿਕੇਸ਼ਨ ਹੋ ਜੂਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗਰਲ ਨਾਲ ਸੰਬੰਧਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਹੀ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ ਇਹ ਦਾ ਬੇਸਿਕਲੀ ਪਰਪਸ ਹੈਗਾ ਜਿਵੇਂ ਕੂਰੀ ਜਾ ਕੇ ਕਲੈਕਟ ਕਰਕੇ ਵਾਪਸ ਦਿਓ ਉਹਨਾਂ ਨੂੰ ਅਗਰ ਤੇ ਵਾਪਸੀ ਤੇ ਜਿਹੜਾ ਹੈਗਾ ਫੜਿਆ ਇਹ ਤੇ ਬਟੰਡੇ ਦੇ ਵਿੱਚ ਪਹੁੰਚ ਜਾਏਗਾ ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਕਰਸਾ ਕਨੈਕਟ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ ਫਰਦਰ ਉਹਨਾਂ ਨੇ ਜਿਹੜੇ ਕਿਸ ਬੰਦੇ ਨੂੰ ਸਪਲਾਈ ਕਰਨੇ ਸੀਗੇ ਉਸ ਐਂਗਲ ਤੋਂ ਵੀ ਅਸੀਂ ਜਾਂਚ ਕਰਾਂਗੇ ਕਿ ਕਿੰਨੇ ਦੀ ਗੱਲ ਹੋਈ ਸੀ ਇਹਨਾਂ ਸੋਨਾ ਦੇਖੋ ਉਹਨਾਂ ਨੇ ਐਗਜ਼ੈਕਟ ਅਮਾਊਂਟ ਵੀ ਉਹਨੂੰ ਦੱਸੀ ਸੀ ਬਟ ਇਹਨੂੰ ਇਹਨਾਂ ਨੂੰ ਉਹਨਾਂ ਨੇ ਕਹਿਸ ਵਿੱਚ ਜਦੋਂ ਤੂੰ ਸਾਰੇ ਕੰਮ ਕਰ ਦੇਗਾ ਉਸ ਤੋਂ ਬਾਅਦ ਅਸੀਂ ਜਿਹੜੀ ਵੀ ਕੁਝ ਪੇਮੈਂਟ ਜਿਹੜੀ ਇੰਗੀ ਜਰੂਰ ਦੇਵਾਂਗੇ ਇਹ ਅਸਲਾ ਇੰਡੀਅਨ ਆ ਜੀ ਇੰਪੋਰਟਡ ਆ ਨਹੀਂ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ ਚਾਰ ਜਿਹੜੇ ਬੱਦੀਪੁਰ ਦੇ ਨੇ ਤੇ ਇੱਕ ਜਿਹੜਾ ਹੈਗਾ 32 ਤੋਂ ਉਸ ਨਿਕਰੇ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਗਰੋਵਰਟ ਕਰਾਂਗੇ ਕਿ ਉਹਦਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨਾਂ ਪ੍ਰੋਡਕਸ਼ਨ ਰਿਪੋਰਟ ਦੇ ਲਿਆ ਕੇ ਫਰਦਰ ਰਿਪੋਰਟ ਪੇਸ਼ ਕੀਤੀ ਜਾਵੇ ਤੁਸੀਂ ਕਰੋ ਤਾਂ ਕੋਈ ਪਰਸ ਇਹ ਜਿਹੜਾ ਇਹ ਫਸਟ ਟਾਈਮ ਕਿਹਾ ਸੀਗਾ ਬਟ ਪਹਿਲਾਂ ਤੇ ਦੇ ਕ੍ਰਿਮੀਨਲ ਹਿਸਟਰੀ ਹੈ ਜੀ ਦੋ ਮੁਕਦਮੇ ਦਰਜ ਹੈ ਇੱਕ ਮੁਕਦਮੇ ਦੇ ਉੱਪਰ 365 ਐਸ ਸੀ ਐਸ ਟੀ ਇਹਨੂੰ ਦਰਜ ਸੈਕੰਡ ਮੁਕਦਮੇ ਇਹਦੇ ਲੁੱਟਖੋ ਦਾ ਦਰਜ ਹੈਗਾ ਥਰਡ ਮੁਕਦਮਾ ਜਿਹੜਾ ਹੈਗਾ ਆਰਬ ਦਾ ਦਰਜ ਹੈ